ਸੈਂਕੜੇ ਸਾਡੇ ਹੀਰਿਆਂ ਵਰਗੇ ਨੌਜਵਾਨ, ਸਾਡੇ ਕਿਸਾਨ, ਸਾਡੇ ਮਜ਼ਦੂਰ, ਬੁੱਧੀਜੀਵੀ ਵੀਰ ਆਏ ਔਰ ਸੈਂਕੜੇ ਹਜ਼ਾਰਾਂ ਟਰੈਕਟਰਾਂ ਦੇ ਕਾਫਲੇ ਜਿਹੜੇ ਆ ਉਹ ਅੱਜ ਦੁਆਬੇ ਦੇ ਵਿੱਚ ਘੁੰਮਣਗੇ।
ਆ ਲੋਹੀਆਂ ਤੋਂ ਹੁੰਦਾ ਆ ਮਲਸੀਆਂ ਸ਼ਾਹਕੋਟ ਤੇ, ਇਹ ਜਿਹੜਾ ਵਾ ਤੇਰਾਂ ਤਰੀਕ ਦੀ ਜਿਹੜੀ ਤਿਆਰੀ ਆ।
ਕੇਂਦਰ ਸਰਕਾਰ ਨੂੰ ਘੇਰਨ ਜਾ ਰਹੇ ਆ ਵੀ ਇਹ ਜਿਹੜੇ ਕਾਨੂੰਨ ਨੂੰ ਦੋ ਹਜ਼ਾਰ ਤੇਰਾਂ ਨੂੰ ਸੱਤਰ ਪਰਸੈਂਟ ਸਹਿਮਤੀ ਵਾਲੇ ਨੂੰ ਤੋੜ ਕੇ ਤੁਸੀਂ ਬਿਲਕੁਲ ਸਹਿਮਤੀ ਲੈਣ ਦੀ ਜ਼ਰੂਰਤ ਨਹੀਂ ਸਮਝੀ।
ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦੀ ਤਿਆਰੀ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਕੂਚ ਕਰਨ ਦੀ ਤਿਆਰੀ ਨੂੰ ਲੈ ਕੇ ਸ਼ਾਹਕੋਟ ਵਿਖੇ ਇੱਕ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਗਿਆ, ਜਿਸ ਦੇ ਵਿੱਚ ਕਿਸਾਨ ਮਜ਼ਦੂਰ ਆਪਣੇ ਟਰੈਕਟਰਾਂ ਸਮੇਤ ਇਸ ਮਾਰਚ ਦਾ ਹਿੱਸਾ ਬਣਨਗੇ। ਇਸ ਵਿਸ਼ਾਲ ਟਰੈਕਟਰ ਮਾਰਚ ਦੀ ਅਗਵਾਈ ਕਰਦਿਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਬਰਾ ਨੇ ਕਿਹਾ ਕਿ ਤੇਰਾਂ ਫਰਵਰੀ ਨੂੰ ਪੂਰਾ ਦੇਸ਼ ਇਕਜੁੱਟ ਹੋ ਕੇ ਮੋਦੀ ਸਰਕਾਰ ਦੇ ਖਿਲਾਫ ਲੜਾਈ ਲੜਨ ਜਾ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਲਵਿੰਦਰ ਸਿੰਘ ਜਾਣੀਆਂ। ਅੱਜ ਜਿਹੜੀ ਅਸੀਂ ਦਬਾਬੇ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਆਇਆ ਕੱਢੀ ਆ ਟਰੈਕਟਰ ਰੈਲੀ, ਟਰੈਕਟਰ ਮਾਰਚ ਜਿਹਨੂੰ ਆਂਦੇ ਆ, ਆ ਲੋਹੀਆਂ ਤੋਂ ਹੁੰਦਾ ਆ ਮਲਸੀਆਂ ਸ਼ਾਹਕੋਟ ਤੇ, ਇਹ ਜਿਹੜਾ ਵਾ ਤੇਰਾਂ ਤਰੀਕ ਦੀ ਜਿਹੜੀ ਤਿਆਰੀ ਆ ਉਹਦੇ ਵਾਸਤੇ ਆ ਵੀ ਮੰਨੀਆਂ ਹੋਈਆਂ ਮੰਗਾਂ ਵਾ ਵੀ ਜਿਹੜੀਆਂ ਮੋਦੀ ਨੇ ਗੁਰਪੁਰਬ ਦੇ ਜਿਹੜਾ ਬਿਆਨ ਦਿੱਤਾ ਸੀ ਵੀ ਗੁਰਪੁਰਬ ਤੇ ਮੈਂ ਪਵਿੱਤਰ ਦਿਹਾੜੇ ਦੇ ਕਿਸਾਨਾਂ ਮਜ਼ਦੂਰਾਂ ਨੂੰ ਮੈਂ ਤੋਹਫਾ ਦਿੰਦਾ, ਤੇ ਮੰਨੇ ਮੰਗਾਂ ਮੰਨ ਗਿਆ ਵੀ ਕਿਸਾਨਾਂ ਮਜ਼ਦੂਰਾਂ ਜਿਹੜੇ ਕਾਲੇ ਕਾਨੂੰਨ ਬਣਾਏ ਆ ਉਹ ਮੈਂ ਰੱਦ ਕਰਦਾ ਵਾਂ ਤੇ ਫਸਲਾਂ ਤੇ ਜਿਹੜੀ ਆ ਐਮਐਸਪੀ ਦਿੰਦਾ ਵਾਂ। ਜਿਹੜੇ ਖੀਵੀ 'ਚ ਸ਼ਹੀਦ ਹੋ ਗਏ ਸੀ ਉਹਨਾਂ ਨੂੰ ਇਨਸਾਫ ਦੇਊਂਗਾ ਤੇ ਅਜੇ ਮਿਸ਼ਰੇ ਨਾਲ ਜਿਹੜੀ ਉਹ ਸਜ਼ਾ ਮਿਲੂਗੀ ਕਿ ਉਹਨਾਂ ਗੱਡੀ ਚਾੜ ਕੇ ਚਾਰ ਕਿਸਾਨ ਮਜ਼ਦੂਰ ਤੇ ਇੱਕ ਪੱਤਰਕਾਰ ਸ਼ਹੀਦ ਕੀਤਾ ਸੀ। ਉਹਦੇ ਨਾਲ ਆਖਿਆ ਵੀ ਜਿਹੜਾ ਸਾਢੇ ਸੱਤ ਸੌ ਤੋਂ ਉੱਪਰ ਸ਼ਹੀਦ ਹੋ ਗਿਆ ਉਹਨਾਂ ਦੇ ਪਰਿਵਾਰਾਂ ਨੂੰ ਰੁਜ਼ਗਾਰ ਮਿਲੂਗਾ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਮਿਲੂ। ਨਾਲ ਹੀ ਉਹਨੇ ਆਖਿਆ ਵੀ ਜਿਹੜਾ ਦੋ ਵੀਹ ਦੋ ਹਜ਼ਾਰ ਵੀਹ ਐਕਟ ਬਣਾਤਾ ਬਿਜਲੀ ਬੋਰਡ, ਇਹ ਮੈਂ ਰੱਦ ਕਰਦਾ ਵਾਂ ਵੀ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਸਰਕਾਰੀ ਬਿਜਲੀ ਬੋਰਡ ਮਿਲੂਗਾ, ਪਰ ਉਹ ਪ੍ਰਾਈਵੇਟ ਕਰਨੀ ਜਾ ਰਿਹਾ ਵਾ। ਉਹਦੇ ਨਾਲ ਹੀ ਜਿਹੜੇ ਕਿਸਾਨਾਂ ਮਜ਼ਦੂਰਾਂ ਜਿਹੜੇ ਪ੍ਰਦੂਸ਼ਣ ਦੇ ਨੇ ਆਖਿਆ ਵੀ ਪਰਾਲੀ ਦੇ ਪਰਚੇ ਆ, ਇਹ ਅੱਠ ਪਰਸੈਂਟ ਪ੍ਰਦੂਸ਼ਣ ਬਣਦਾ, ਇਹ ਬਣਦਾ ਹੀ ਨਹੀਂਗਾ, ਇਹ ਆਉਂਦਾ ਹੀ ਨਹੀਂਗਾ। ਉਹ ਜਿਹੜਾ ਕਾਨੂੰਨ ਬਣਾਇਆ ਮੈਂ ਰੱਦ ਕਰਦਾ, ਪਰ ਉਹਦੇ 'ਚ ਬਿਆਨ ਦੇ ਕੇ ਇੱਕੀ ਦੇ ਅਜੇ ਤੱਕ ਜਿਹੜੀਆਂ ਉਹ ਲਾਗੂ ਨਹੀਂ ਕੀਤੀਆਂ। ਮੰਗਾਂ ਮੰਨ ਲਈਆਂ, ਬਿਆਨ ਦੇਤਾ, ਪਰ ਉਹਨੂੰ ਜਿਹੜਾ ਉਹ ਲਾਗੂ ਨਹੀਂ ਕੀਤਾ। ਇਸ ਵਾਸਤੇ ਤੇਰਾਂ ਤਰੀਕ ਨੂੰ ਵੱਡਾ ਜਿਹੜੇ ਕਾਫਲੇ ਆ, ਉਹਦੀ ਸਾਡੀ ਮੁਕੰਮਲ ਤਿਆਰੀ ਹੋ ਗਈ ਆ ਤੇ ਤੇਰਾਂ ਤਰੀਕ ਨੂੰ ਵੱਡੇ ਕਾਫਲੇ ਲੈ ਕੇ ਜਿਹੜੇ ਆ ਉਹ ਅਸੀਂ ਦਿੱਲੀ ਕੂਚ ਕਰਾਂਗੇ ਤੇ ਮੰਨੀਆਂ ਹੋਈਆਂ ਮੰਗਾਂ ਦੇ ਜਿਹੜੇ ਸਾਈਨ ਕਰਾ ਕੇ, ਲਾਗੂ ਕਰਵਾ ਕੇ ਉਹ ਵਾਪਸ ਆਵਾਂਗੇ। ਚਾਹੇ ਉਹਦੇ 'ਚ ਮਹੀਨਾ ਲੱਗਦਾ, ਚਾਹੇ ਛੇ ਲੱਗਦੇ ਆ, ਤੇ ਚਾਹੇ ਅੱਗੇ ਵਾਂਗੂ ਸਾਲਾਂ ਦੇ ਸਾਲ ਹੀ ਲੱਗ ਜਾਂਦੇ ਆ, ਓਨਾ ਚਿਰ ਉਹ ਲੜਦੇ ਰਵਾਂਗੇ। ਉਹਦੇ ਵਾਸਤੇ ਜਿਹੜਾ ਆ ਅਸੀਂ ਜਲੰਧਰ ਜ਼ਿਲ੍ਹੇ 'ਚ ਵੱਡਾ ਟਰੈਕਟਰ ਮਾਰਚ ਕੱਢਿਆ, ਉਹਦੀ ਵੱਡੀ ਤਿਆਰੀ ਹੋ ਗਈ ਆ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ। ਅੱਜ ਦੁਆਬੇ ਦੇ ਵਿੱਚ ਬਹੁਤ ਵੱਡਾ ਕਾਫਲਾ ਜਿਹੜਾ ਉਹ ਟਰੈਕਟਰ ਮਾਰਚ ਦਾ ਨਿਕਲ ਰਿਹਾ ਵਾ। ਬਹੁਤ ਵੱਡੇ ਕਾਫਲੇ ਨੇ। ਇਹਨਾਂ ਕਾਫਲਿਆਂ ਦੇ ਵਿੱਚ ਸੈਂਕੜੇ ਸਾਡੇ ਹੀਰਿਆਂ ਵਰਗੇ ਨੌਜਵਾਨ, ਸਾਡੇ ਕਿਸਾਨ, ਸਾਡੇ ਮਜ਼ਦੂਰ, ਬੁੱਧੀਜੀਵੀ ਵੀਰ ਆਏ ਔਰ ਸੈਂਕੜੇ ਹਜ਼ਾਰਾਂ ਟਰੈਕਟਰਾਂ ਦੇ ਕਾਫਲੇ ਜਿਹੜੇ ਆ ਉਹ ਅੱਜ ਦੁਆਬੇ ਦੇ ਵਿੱਚ ਘੁੰਮਣਗੇ। ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਸਾਡੀ ਤੇਰਾਂ ਫਰਵਰੀ ਨੂੰ ਦਿੱਲੀ ਅੰਦੋਲਨ ਦੀ ਤਿਆਰੀ ਆ। ਦਿੱਲੀ ਅੰਦੋਲਨ ਸਾਡਾ ਸ਼ੌਂਕ ਨਹੀਂ। ਸਰਕਾਰ ਆਪਣੇ ਕੀਤੇ ਹੋਏ ਵਾਅਦੇ ਨੂੰ ਵਫਾ ਨਹੀਂ ਕਰ ਸਕੀ, ਵਾਅਦੇ ਤੋਂ ਭਗੌੜੀ ਹੋ ਚੁੱਕੀ ਆ ਤੇ ਕਿਸਾਨੀ ਰੋਜ਼ ਦੀ ਰੋਜ਼ ਜਿਹੜੀ ਆ ਉਹ ਤਬਾਹ ਹੋ ਰਹੀ ਆ। ਮਜ਼ਦੂਰ ਦਾ ਚੁੱਲ੍ਹਾ ਠੰਡਾ ਹੋ ਰਿਹਾ ਵਾ। ਸੋ ਦੋ ਸੌ ਦਿਨ ਮਨਰੇਗਾ ਮਜ਼ਦੂਰ ਵਾਸਤੇ, ਸੱਤ ਸੌ ਰੁਪਇਆ ਦਿਹਾੜੀ ਲੈਣ ਵਾਸਤੇ ਜਾ ਰਹੇ ਆ। ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰਾਉਣ ਵਾਸਤੇ ਜਾ ਰਹੇ ਆ। ਆਬਾਦਕਾਰਾਂ ਦੇ ਪੱਕੇ ਹੀ ਮਾਲਕੀ ਹੱਕ ਹੱਕ ਲੈਣ ਜਾ ਰਹੇ ਆ ਔਰ ਜਿਹੜਾ ਦੋ ਹਜ਼ਾਰ ਤੇਰਾਂ ਐਕਟ ਜ਼ਮੀਨ ਖੋਹਣ ਦਾ ਵਾ, ਉਹਦੇ ਤੇ ਕੇਂਦਰ ਸਰਕਾਰ ਨੂੰ ਘੇਰਨ ਜਾ ਰਹੇ ਆ ਵੀ ਇਹ ਜਿਹੜੇ ਕਾਨੂੰਨ ਨੂੰ ਦੋ ਹਜ਼ਾਰ ਤੇਰਾਂ ਨੂੰ ਸੱਤਰ ਪਰਸੈਂਟ ਸਹਿਮਤੀ ਵਾਲੇ ਨੂੰ ਤੋੜ ਕੇ ਤੁਸੀਂ ਬਿਲਕੁਲ ਸਹਿਮਤੀ ਲੈਣ ਦੀ ਜ਼ਰੂਰਤ ਨਹੀਂ ਸਮਝੀ, ਜਿੱਥੋਂ ਮਰਜ਼ੀ ਕਾਰਪੋਰੇਟਰ ਨੂੰ ਜ਼ਮੀਨ ਖੋਹ ਕੇ ਦਿਓਗੇ, ਇਹ ਸਾਨੂੰ ਵਾਰਾ ਨਹੀਂ ਖਾਂਦਾ, ਕਿਉਂਕਿ ਇਹ ਜ਼ਮੀਨਾਂ ਸਾਨੂੰ ਕਿਸੇ ਨੇ ਥਾਲੀ 'ਚ ਪਰੋਸ ਕੇ ਨਹੀਂ ਦਿੱਤੀਆਂ। ਇਹਦੇ ਵਾਸਤੇ ਲਹੂ ਵੀਟਵੇਂ ਯੁੱਧ ਸਾਡੇ ਵੱਡਿਆਂ ਵਡੇਰਿਆਂ ਨੇ ਲੜੇ ਆ। ਛੇ ਹਜ਼ਾਰ ਦੀ ਕੁਰਬਾਨੀ ਇੱਕੇ ਦਿਨ ਹੋਈ ਆ, ਇੱਕੇ ਦਿਨ ਸ਼ਹੀਦੀਆਂ ਪਈਆਂ ਚੱਪੜਚਿੜੀ ਦੇ ਮੈਦਾਨ ਦੇ ਵਿੱਚ, ਤਾਂ ਜ਼ਮੀਨਾਂ ਦੇ ਮਾਲਕੀ ਹੱਕ ਭਾਰਤ ਦੇ ਲੋਕਾਂ ਨੂੰ ਮਿਲੇ ਆ। ਅੱਜ ਭਾਰਤੀ ਲੋਕਾਂ ਦੀ ਜ਼ਮੀਨ ਜਿਹੜੀ ਆ ਇਹ ਆਪਣੇ ਆਪ ਦੇ ਵਿੱਚ ਇੱਕ ਮਾਣ ਵਾਲਿਆ ਕਿੱਤਾ ਵਾ। ਸੋ ਤੁਸਾਂ ਖੇਤੀ ਨੂੰ ਨਖਿੱਧ ਬਣਾ ਕੇ ਜਿੱਥੇ ਕਿਰਤੀ ਕਾਮਿਆਂ ਦਾ ਖੂਨ ਖੂਨ ਨਿਚੋੜਿਆ ਵਾ, ਉੱਥੇ ਤੁਸੀਂ ਕਾਰਪੋਰੇਟਰ ਨੂੰ ਵਧਾਵਾ ਦੇਣ ਵਾਸਤੇ ਉਹਨਾਂ ਦੇ ਕਰਜ਼ੇ ਵੱਟੇ ਖਾਤੇ ਪਾ ਕੇ ਕਰੀਬ ਹੁਣ ਤੱਕ ਉੱਨੀ ਲੱਖ ਕਰੋੜ ਦਾ ਕਰਜ਼ਾ ਜਿਹੜਾ ਵਾ ਉਹ ਉਹਨਾਂ ਦਾ ਖਤਮ ਕਰਤਾ ਵਾ। ਉੱਥੇ ਕਿਸਾਨਾਂ ਮਜ਼ਦੂਰਾਂ ਦਾ ਵੀ ਕਰਜ਼ਾ ਖਤਮ ਕਰਾਉਣ ਦੀ ਗੱਲ ਆ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦੀ ਗੱਲ ਵਾ ਔਰ ਐਮਐਸਪੀ ਗਰੰਟਰ ਦਾ ਕਾਨੂੰਨ ਬਣਾ ਕੇ ਕੇਂਦਰ ਸਰਕਾਰ ਹਰੇਕ ਪ੍ਰਕਾਰ ਦੀ ਫਸਲ ਚੁੱਕਣ ਦੀ ਗਰੰਟੀ ਕਰੇ। ਉਕਤ ਵਾਅਦਿਆਂ ਨੂੰ ਪੂਰਾ ਪੂਰਾ ਕਰਾਉਣ ਵਾਸਤੇ ਤੇਰਾਂ ਨੂੰ ਵੱਡੇ ਕਾਫਲੇ ਪੂਰੇ ਦੇਸ਼ ਚੋਂ ਰਵਾਨਾ ਹੋਣਗੇ। ਅੱਜ ਦਾ ਟਰੈਕਟਰ ਮਾਰਚ ਘਰ ਘਰ ਸੰਦੇਸ਼ ਲੈ ਕੇ ਜਾਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।